ਇੱਕ ਵਾਰ ਬਹੁਤ ਮੀਂਹ ਪਿਆ। ਜੰਗਲ ਵਿੱਚ ਜਾਨਵਰਾਂ ਦੇ ਖਾਣ ਲਈ ਬਹੁਤ ਸਾਰਾ ਘਾਹ ਅਤੇ ਹੋਰ ਫਲਾਂ ਵਾਲੇ ਬੂਟਿਆਂ ਉੱਤੇ ਹਰ ਤਰ੍ਹਾਂ ਦਾ ਫਲ ਲੱਗਿਆ। ਸ਼ਾਕਾਹਾਰੀ ਜਾਨਵਰਾਂ ਨੂੰ ਸ਼ਾਕਾਹਾਰੀ ਘਾਹ ਫਲ ਮਿਲੇ ਅਤੇ ਮਾਸਾਹਾਰੀ ਜਾਨਵਰਾਂ ਨੂੰ ਘਾਹ ਵਿੱਚ ਲੁਕ ਕੇ ਆਪਣਾ ਸ਼ਿਕਾਰ ਕਰਨ ਦਾ ਮੌਕਾ ਮਿਲਿਆ। ਸਾਰੇ ਜੰਗਲ ਦੇ ਜਾਨਵਰ ਉਸ ਬਰਸਾਤ ਵਾਲੇ ਮੌਸਮ ਵਿੱਚ ਰਾਜ਼ੀ, ਤੰਦਰੁਸਤ ਅਤੇ ਖੁਸ਼ ਸਨ। ਉਸੇ ਜੰਗਲ ਵਿੱਚ ਚਿੰਕੂ ਨਾਮ ਦਾ ਇੱਕ ਗਧਾ ਵੀ ਰਹਿੰਦਾ ਸੀ, ਜਿਹੜਾ ਬਰਸਾਤ ਤੋਂ ਪਹਿਲਾਂ ਬੜਾ ਤੰਦਰੁਸਤ ਅਤੇ ਤਕੜਾ ਸੀ। ਜਿਵੇਂ ਹੀ ਬਰਸਾਤ ਦਾ ਮੌਸਮ ਆਇਆ, ਲਗਾਤਾਰ ਕਮਜ਼ੋਰ ਹੁੰਦਾ ਗਿਆ। ਕਿਉਂਕਿ ਪਿਛਲੇ ਕਈ ਸਾਲਾਂ ਤੋਂ ਜੰਗਲ ਵਿੱਚ ਮੀਂਹ ਨਹੀਂ ਸੀ ਪਿਆ ਅਤੇ ਸਾਰੇ ਦਰੱਖਤ ਸੁੱਕੇ ਪਏ ਸਨ। ਸੋਕਾ ਪੈਣ ਦੇ ਬਾਵਜੂਦ ਵੀ ਚਿੰਕੂ ਤੰਦਰੁਸਤ ਸੀ, ਕਿਉਂਕਿ ਜਿੰਨੀ ਉਹ ਘਾਹ ਖਾਂਦਾ ਸੀ ਅਤੇ ਜਦ ਉਹ ਮੁੜ ਕੇ ਦੇਖਦਾ ਕਿ ਉਸ ਨੇ ਇੰਨੀ ਘਾਹ ਖਾ ਲਈ ਹੈ ਤਾਂ ਉਹ ਸੰਤੁਸ਼ਟ ਹੋ ਜਾਂਦਾ ਸੀ। ਪਰ ਹੁਣ ਬਰਸਾਤ ਦੇ ਕਾਰਨ ਹਰ ਜਗ੍ਹਾ ਹਰਿਆਲੀ ਆਈ ਹੋਈ ਸੀ ਅਤੇ ਉਹ ਜਦੋਂ ਵੀ ਘਾਹ ਖਾਂਦਾ ਅਤੇ ਵਾਪਸ ਮੁੜ ਕੇ ਦੇਖਦਾ ਤਾਂ ਉਸ ਨੂੰ ਘਾਹ ਉਵੇਂ ਦੀ ਉਵੇਂ ਹੀ ਨਜ਼ਰ ਆਉਂਦਾ। ਇਸੇ ਲਈ ਉਸ ਦੇ ਦਿਮਾਗ ਵਿੱਚ ਇੱਕ ਵਹਿਮ ਪੈਦਾ ਹੋ ਗਿਆ ਕਿ ਉਸ ਕੋਲੋਂ ਘਾਹ ਖਾਧਾ ਨਹੀਂ ਜਾ ਰਿਹਾ ਅਤੇ ਉਹ ਭੁੱਖਾ ਹੀ ਰਹਿੰਦਾ ਹੈ। ਇਹੀ ਸੋਚ ਕੇ ਉਹ ਦਿਨ-ਬ-ਦਿਨ ਕਮਜ਼ੋਰ ਹੁੰਦਾ ਜਾ ਰਿਹਾ ਸੀ। ਉਸ ਨੂੰ ਦੇਖ ਕੇ ਇੱਕ ਜਾਨਵਰ ਨੇ ਉਸ ਨੂੰ ਕਿਹਾ ਵੀ ਕਿ ਤੂੰ ਦਿਨ-ਬ-ਦਿਨ ਸੁੱਕਦਾ ਕਿਉਂ ਜਾ ਰਿਹਾ ਹੈ?
ਕਿਤੇ ਤੇਰੇ ਅੰਦਰ ਕੋਈ ਬਿਮਾਰੀ ਤਾਂ ਨਹੀਂ ਬਣ ਗਈ, ਤੂੰ ਆਪਣਾ ਇਲਾਜ ਵੈਦ ਕੋਲ ਜਾ ਕੇ ਕਰਾ ਡੰਡੀ। ਚਿੰਕੂ ਨੂੰ ਵੀ ਲੱਗਿਆ ਵੀ ਸ਼ਾਇਦ ਉਸ ਨੂੰ ਕੋਈ ਬਿਮਾਰੀ ਲੱਗ ਗਈ ਹੈ ਡੰਡੀ। ਉਹ ਤੁਰੰਤ ਵੈਦ ਕੋਲ ਚਲਾ ਗਿਆ ਡੰਡੀ। ਚਿੰਕੂ ਨੇ ਵੈਦ ਨੂੰ ਜਾ ਕੇ ਸਾਰੀ ਗੱਲ ਦੱਸੀ ਅਤੇ ਵੈਦ ਨੇ ਸਾਰੀ ਗੱਲ ਸੁਣ ਕੇ ਮਨ ਦੇ ਵਿੱਚ ਹੀ ਹੱਸਣ ਲੱਗ ਪਿਆ ਅਤੇ ਸੋਚਣ ਲੱਗਾ ਕਿ ਚਿੰਕੂ ਨੂੰ ਵਹਿਮ ਨਾਮ ਦੀ ਇੱਕ ਝੂਠੀ ਬਿਮਾਰੀ ਨੇ ਘੇਰ ਲਿਆ ਹੈ ਡੰਡੀ, ਜਿਸ ਦਾ ਕੋਈ ਇਲਾਜ ਵੀ ਝੂਠਾ ਹੀ ਕਰਨਾ ਪਵੇਗਾ ਡੰਡੀ। ਵੈਦ ਆਪਣੇ ਦਵਾਖਾਨੇ ਵਿੱਚ ਗਿਆ ਅਤੇ ਉਸ ਨੇ ਇੱਕ ਸ਼ੀਸ਼ੀ ਪਾਣੀ ਦੀ ਅਤੇ ਉਹ ਦੇ ਵਿੱਚ ਥੋੜ੍ਹਾ ਜਿਹਾ ਨਮਕ ਅਤੇ ਥੋੜ੍ਹੀ ਜਿਹੀ ਚੀਨੀ ਮਿਲਾ ਦਿੱਤੀ ਅਤੇ ਚਿੰਕੂ ਨੂੰ ਦੇ ਦਿੱਤੀ ਅਤੇ ਕਿਹਾ ਕਿ ਬਿਮਾਰੀ ਤਾਂ ਤੇਰੀ ਬਹੁਤ ਗੰਭੀਰ ਹੈ, ਪਰ ਡਰਨ ਦੀ ਕੋਈ ਜ਼ਰੂਰਤ ਨਹੀਂ, ਇਸ ਦਾ ਇਲਾਜ ਲੰਬਾ ਹੈ ਡੰਡੀ। ਤੂੰ ਦਵਾਈ ਆਪਣੀ ਦੋ ਟਾਈਮ ਲੈਂਦਾ ਰਹੀਂ ਡੰਡੀ। ਜਿਵੇਂ ਹੀ ਬਰਸਾਤ ਖਤਮ ਹੋਏਗੀ, ਮੌਸਮ ਬਦਲੇਗਾ, ਪਤਝੜ ਆਏਗੀ ਅਤੇ ਤੇਰੀ ਸਿਹਤ ਫਿਰ ਤੰਦਰੁਸਤ ਹੋ ਜਾਵੇਗੀ ਡੰਡੀ। ਦਵਾਈ ਲੈ ਕੇ ਚਿੰਕੂ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ ਡੰਡੀ। ਉਸ ਨੇ ਸੋਚਿਆ ਕਿ ਜੇ ਮੈਂ ਸਮੇਂ ਸਿਰ ਵੈਦ ਜੀ ਕੋਲ ਨਾ ਜਾਂਦਾ ਤਾਂ ਸ਼ਾਇਦ ਮੈਂ ਬੇਵਜ੍ਹਾ।